ਅਗਲਾ ਲੋਕ ਨਾਚ ਸੰਮੀ। ਸੰਮੀ ਤੇ ਢੋਲ, ਵਿਦਵਾਨ ਇਤਿਹਾਸਕਾਰ ਸਾਹਿਤਕਾਰ ਇਹ ਦੱਸਦੇ ਆ ਕਿ ਸੰਮੀ ਤੇ ਢੋਲ ਦੋ ਲੜਕਾ ਲੜਕੀ ਹੋਏ ਨੇ, ਇੱਕ ਦੂਜੇ ਨੂੰ ਮਿਲਦੇ ਨੇ, ਇਹਨਾਂ 'ਚ ਜਿਹੜਾ ਪ੍ਰੇਮ ਸੰਬੰਧ ਨੇ ਉਹ ਕਾਇਮ ਹੋ ਜਾਂਦੇ ਨੇ। ਇੱਕ ਦਿਨ ਢੋਲ ਜਦੋਂ ਸੰਮੀ ਤੋਂ ਦੂਰ ਹੁੰਦਾ ਤੇ ਢੋਲ ਦੇ ਵਿਯੋਗ ਦੇ ਵਿੱਚ ਜੋ ਸੰਮੀ ਹੈ, ਜਦੋਂ ਉਹ ਗਾਉਂਦੀ ਹੈ ਔਰ ਆਪਣੀਆਂ ਸਰੀਰਕ ਮੁਦਰਾਵਾਂ ਨਾਲ ਉਹ ਨੱਚਦੀ ਹੈ, ਵਿਯੋਗ ਦੇ ਨਾਚ 'ਚੋਂ ਸੰਮੀ ਹੈ ਜਿਹੜਾ ਉਹ ਉਤਪੰਨ ਹੋਇਆ, ਨਿਕਲਿਆ। ਇਸ ਤੋਂ ਬਿਨਾਂ ਸਾਡਾ ਇੱਕ ਲੋਕ ਨਾਚ ਹੈ ਕਿੱਕਲੀ। ਕਿੱਕਲੀ ਦੇ ਵਿੱਚ ਕੋਈ ਬਹੁਤ ਸਾਰੇ ਕਲਾਕਾਰਾਂ ਦੀ ਜਾਂ ਲੋਕਾਂ ਦੀ ਲੋੜ ਨਹੀਂ ਹੁੰਦੀ। ਦੋ ਲੜਕੀਆਂ ਵੀ ਇੱਕ ਦੂਜੇ ਨਾਲ ਬਾਹਾਂ ਦੀ ਇਸ ਤਰ੍ਹਾਂ ਕਲਿੰਗੜੀ ਬਣਾ ਕੇ, ਕਾਟੀ ਬਣਾ ਕੇ, ਇੱਕ ਦੂਜੇ ਦੇ ਹੱਥ ਪਕੜ ਕੇ ਉਹ ਘੁੰਮਦੀਆਂ ਨੇ। ਘੁੰਮ ਘੁੰਮ ਕੇ ਹੀ ਉਹ ਇੱਕ ਡਾਂਸ ਦੀ ਤਰ੍ਹਾਂ ਖੇਡ ਔਰ ਨਾਚ ਇਹਨਾਂ ਦੇ ਵਿਚਕਾਰ ਦੀ ਇੱਕ ਜਿਹੜੀ ਅਵਸਥਾ ਕਹਿ ਸਕਦੇ ਹਾਂ, ਜਿਹਨੂੰ ਨਾਚ ਵੀ ਕਹਿ ਲਈਏ ਤੇ ਖੇਡ ਵੀ ਕਹਿ ਲਈਏ ਤਾਂ ਇਹ 'ਚ ਕੋਈ ਅਤਕਥਨੀ ਨਹੀਂ ਹੋਏਗੀ, ਪਰ ਇਹਨੂੰ ਨਾਚਾਂ ਦੀ ਸ਼੍ਰੇਣੀ 'ਚ ਅਸੀਂ ਰੱਖਦੇ ਹਾਂ। ਤੇ ਉਹ ਗਾਉਂਦੀਆਂ ਨੇ, ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਮਾਈ ਦਾ, ਗਈ ਸਾਂ ਮੈਂ ਗੰਗਾ ਚੜ੍ਹਾ ਲਿਆਈ ਵੰਗਾਂ, ਕਾਲਾ ਮੇਰਾ ਘੱਗਰਾ ਮੈਂ ਇਸ ਕਿੱਲੀ ਟੰਗਾਂ ਕਿ ਉਸ ਕਿੱਲੀ ਟੰਗਾਂ। ਇਹਨਾਂ ਗੀਤਾਂ ਦੇ ਵੀ ਆਪਣੇ ਬੜੇ ਗਹਿਰੇ ਅਰਥ ਨੇ। ਪ੍ਰੋਫੈਸਰ ਕਿਰਪਾਲ ਕਜ਼ਾਕ ਜੀ ਅਰਥ ਅਸਲ ਅਕਸਰ ਪ੍ਰੋਫੈਸਰ ਕਿਰਪਾਲ ਕਜ਼ਾਕ ਜੀ ਅਕਸਰ ਇਹਨਾਂ ਗੀਤਾਂ ਦੇ ਜਿਹੜੇ ਮਤਲਬ ਨੇ ਉਹ ਬੜੇ ਗਹਿਰੇ ਹੈਗੇ ਨੇ, ਸਾਨੂੰ ਸਮਝਾਉਂਦੇ ਹੁੰਦੇ ਆ। ਅੱਜ ਦਾ ਆਪਣਾ ਇਹ ਵਿਸ਼ਾ ਨਹੀਂ ਹੈ, ਕਿਉਂਕਿ ਅੱਜ ਆਪਾਂ ਕੇਵਲ ਲੋਕ ਨਾਚਾਂ ਦੀ ਗੱਲ ਕਰ ਰਹੇ ਹਾਂ। ਇੱਕ ਹੋਰ ਲੋਕ ਨਾਚ ਆ ਸਾਡਾ ਜਿਸ ਨੂੰ ਲੁੱਡੀ ਕਿਹਾ ਜਾਂਦਾ। ਲੁੱਡੀ ਬਾਰੇ ਦੋਸਤੋ ਇਹ ਕਿਹਾ ਜਾਂਦਾ ਕਿ ਇਹ ਯੂਨਾਨੀ ਸ਼ਬਦ ਹੈ, ਯੂਨਾਨ ਦਾ ਇੱਕ ਸ਼ਬਦ ਹੈ ਜਿਸ ਦਾ ਅਰਥ ਹੈ ਖੇਡ ਕੁੱਦ। ਤੋ ਕਈ ਵਾਰੀ ਭੰਗੜੇ ਦੇ ਵਿੱਚ ਵੀ ਕੂਹਣੀਆਂ ਨੂੰ ਇਸ ਤਰ੍ਹਾਂ ਕਰਕੇ ਅਸੀਂ ਜਦੋਂ ਸਟੈਪ ਕਰਦੇ ਹਾਂ ਤਾਂ ਉਹ ਲੁੱਡੀ ਦੇ ਸਟੈਪ ਨੇ। ਤੋ ਖੇਡ ਦੀ ਤਰ੍ਹਾਂ ਕਿਸੇ ਨਾਚ ਨੂੰ ਨੱਚਿਆ ਜਾਵੇ, ਜਿਸ ਨੂੰ ਨੱਚਦੇ ਨੱਚਦੇ ਇਹ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਅਸੀਂ ਖੇਡ ਵੀ ਰਹੇ ਹਾਂ ਤੇ ਨੱਚ ਵੀ ਰਹੇ ਹਾਂ, ਉਸ ਨੂੰ ਲੁੱਡੀ ਕਿਹਾ ਜਾਂਦਾ ਹੈ। ਇਹ ਸਾਰੇ ਲੋਕ ਨਾਚ ਦੋਸਤੋ ਕੇਵਲ ਲੋਕ ਨਾਚ ਨਹੀਂ, ਇਹਨਾਂ ਦੀਆਂ ਬੋਲੀਆਂ 'ਚ, ਇਹਨਾਂ ਦੀਆਂ ਧੁਨਾਂ 'ਚ, ਇਹਨਾਂ ਦੇ ਐਕਸ਼ਨਾਂ 'ਚ Punjab ਦੇ ਜਜ਼ਬਾਤ, ਪੰਜਾਬੀ ਬੰਦੇ ਦੇ ਮਨ ਦੀ ਵਿੱਥਿਆ, ਉਹਦੇ ਮਨ ਦੇ ਚਾਅ ਲਾਡ ਕਿਸ ਤਰ੍ਹਾਂ ਦੇ ਪਏ ਨੇ, ਉਹ ਸਮਾਏ ਹੁੰਦੇ ਨੇ। ਤੋ ਇਹਨਾਂ ਦੇ ਸੰਰਕਸ਼ਣ ਲਈ, ਇਹਨਾਂ ਦੇ ਬਚਾਅ ਲਈ, ਇਹਨਾਂ ਦੀ ਸੰਭਾਲ ਲਈ ਜਿਸ ਤਰ੍ਹਾਂ ਯੂਥ ਫੈਸਟੀਵਲਾਂ ਦੇ ਵਿੱਚ ਕੰਮ ਹੁੰਦਾ, ਉਸੇ ਤਰ੍ਹਾਂ ਹੀ ਹਰ ਨੌਜਵਾਨ ਨੂੰ ਆਪਣੇ ਲੋਕ ਸਾਜ਼ ਸਿੱਖਣੇ ਚਾਹੀਦੇ ਹੈ। ਪੰਜਾਬੀ ਨੌਜਵਾਨਾਂ ਨੂੰ ਲੋਕ ਨਾਚਾਂ ਨਾਲ ਜੁੜਨਾ ਚਾਹੀਦਾ, ਲੋਕ ਸਾਹਿਤ ਨਾਲ ਜੁੜਨਾ ਚਾਹੀਦਾ, ਕਿਉਂਕਿ ਸਾਡੇ ਦੇਸ਼ ਦੀ ਖੂਬਸੂਰਤੀ ਇਸੇ ਗੱਲ 'ਚ ਹੈ ਕਿ ਜਿਹੜੀਆਂ ਵਿਭਿੰਨਤਾਵਾਂ ਨੇ, ਵੱਖਰਤਾਵਾਂ ਨੇ, ਜੇਕਰ ਇਹ ਬਰਕਰਾਰ ਰਹਿਣਗੀਆਂ ਸਾਡੇ ਦੇਸ਼ ਦੀ ਆਤਮਾ ਤਾਂ ਹੀ ਬਰਕਰਾਰ ਰਹੂ। ਤਾਂ ਇੰਨਾ ਕੁਛ ਕਹਿੰਦਾ ਹੋਇਆ ਮੈਂ ਜਿੰਨਾ ਕੁ ਲੋਕ ਨਾਚਾਂ ਬਾਰੇ ਤੁਹਾਨੂੰ ਦੱਸ ਸਕਿਆ ਮੈਂ ਦੱਸਿਆ। ਸਤਿ ਸ਼੍ਰੀ ਅਕਾਲ, ਨਮਸਕਾਰ ਜੀ।